ਮੈਂ ਗਗਨਦੀਪ ਸੇਖੋਂ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸ਼੍ਰੀ ਗੁਰੂ ਰਾਮਦਾਸ ਕੋਚਿੰਗ ਸੈਂਟਰ ਵੱਲੋਂ। ਦੋਸਤੋ, ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਪਹਿਲਾਂ ਵੀ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹਨ ਜੋ ਕਿ ਐਗਜ਼ਾਮ ਪੁਆਇੰਟ ਆਫ View ਦੇ ਨਾਲ ਵੀਡੀਓਜ਼ ਦਿੱਤੀਆਂ ਹਨ, ਜੇਕਰ ਨਹੀਂ ਦੇਖੀਆਂ ਹੋ ਤਾਂ ਜਰੂਰ ਦੇਖਣਾ ਦੋਸਤੋ, ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹਨ। ਜੇਕਰ ਤੁਸੀਂ ਮੇਰੇ ਚੈਨਲ ਦੇ ਨਿਊ ਵਿਊਅਰ ਹੋ ਤਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਤਾਂ ਜੋ ਤੁਹਾਨੂੰ ਵਧੀਆ ਵਧੀਆ ਵੀਡੀਓਜ਼ ਮਿਲਦੀਆਂ ਰਹਿਣਗੀਆਂ। ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਨਾ, ਕਮੈਂਟ ਕਰਨਾ ਅਤੇ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਜੋ ਇਹ ਉਹਨਾਂ ਤੱਕ ਵੀ ਪਹੁੰਚ ਸਕੇ ਜੋ ਕੋਚਿੰਗ ਨਹੀਂ ਲੈ ਸਕਦੇ। ਤਾਂ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਸਾਡੇ ਸਾਬਕਾ ਮੁੱਖ ਮੰਤਰੀ PARKASH SINGH BADAL ਦੀ। ਹੋਣਾ ਹੈ, ਇਸ ਤੋਂ ਅੱਗੇ ਕੋਈ ਹੋਰ ਪੇਪਰ ਹੋਣਗੇ ਤਾਂ ਉਹਨਾਂ ਦੇ ਵਿੱਚ ਕੁਐਸਚਨ ਬਣਨਗੇ ਹੀ ਬਣਨਗੇ, ਭਾਵੇਂ ਉਹ ਕਰੰਟ ਅਫੇਅਰ ਸੈਕਸ਼ਨ ਦਾ ਅਸੀਂ ਮੰਨ ਲਈਏ, ਭਾਵੇਂ ਉਹ ਸਾਡੀ ਪੰਜਾਬ ਜੀਕੇ ਦਾ ਕੁਐਸਚਨ ਮੰਨ ਲਈਏ, ਇਹ ਸਾਡੇ ਤੇ ਡਿਪੈਂਡ ਕਰਦਾ ਹੈ। ਤਾਂ ਦੋਸਤੋ, ਇਹ ਕਿਸ ਤਰ੍ਹਾਂ ਮੰਨਣਾ ਹੈ, ਬਟ ਕੀ ਹੈ, ਮੰਨਣਾ ਜਿਸ ਤਰ੍ਹਾਂ ਮਰਜ਼ੀ ਹੈ, ਸਾਨੂੰ ਉਸ ਦੀ ਤਿਆਰੀ ਹੋਣੀ ਚਾਹੀਦੀ ਹੈ। ਤਾਂ ਦੋਸਤੋ, ਇਸੇ ਕਰਕੇ ਮੈਂ ਤੁਹਾਡੇ ਲਈ ਇੰਪੋਰਟੈਂਟ ਕੁਐਸਚਨ ਲੈ ਕੇ ਆਇਆ ਹਾਂ ਜੋ ਪੇਪਰ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲਣਗੇ ਅਤੇ ਸੌ ਪਰਸੈਂਟ ਆਉਣਗੇ। ਪਹਿਲਾਂ ਮੈਂ ਮਲੇਰਕੋਟਲੇ ਦੇ ਕੁਐਸਚਨ ਬਣਾਏ ਸਨ, ਜਿੰਨੇ ਬਣਾਏ ਸਨ ਸਾਰੇ ਪੇਪਰ ਵਿੱਚ ਆਏ ਸਨ, ਤੇ PARKASH SINGH BADAL ਦੇ ਕੁਐਸਚਨ ਵੀ ਲੈ ਕੇ ਆਇਆ ਹਾਂ। ਤਾਂ ਦੋਸਤੋ, ਇਹ ਜੋ ਕੁਐਸਚਨ ਹਨ ਇੰਪੋਰਟੈਂਟ ਹਨ ਅਤੇ ਇੱਕ ਹੋਰ ਵੀਡੀਓ ਲੈ ਕੇ ਆਵਾਂਗਾ PARKASH SINGH BADAL ਦੇ ਕੁਐਸਚਨਾਂ ਦੀ, ਪ੍ਰਸ਼ਨਾਂ ਦੀ, ਤਾਂ ਉਹ ਵੀ ਬਹੁਤ ਇੰਪੋਰਟੈਂਟ। ਮਤਲਬ ਕੀ ਹੈ ਨਾ, ਇੱਕ ਪੋਰਸ਼ਨ ਕਰਾਵਾਂਗਾ, ਇੱਕ ਪੋਰਸ਼ਨ ਅੱਗੇ ਆਵੇਗਾ। ਤਾਂ ਦੋਸਤੋ, ਵੀਡੀਓ ਦੇ ਨਾਲ ਅੰਤ ਤੱਕ ਬਣੇ ਰਹਿਣਾ ਤਾਂ ਜੋ ਤੁਹਾਨੂੰ ਨਿੱਕੀਆਂ ਨਿੱਕੀਆਂ ਚੀਜ਼ਾਂ ਪਤਾ ਲੱਗਣ, ਕਿਉਂਕਿ ਸਾਡਾ ਇੱਕ ਕੁਐਸਚਨ ਇੱਕ ਨੰਬਰ ਦਾ ਹੁੰਦਾ ਤੇ ਇੱਕ ਨੰਬਰ ਸਾਨੂੰ ਜੋਬ ਦਿਵਾਉਣ ਦੇ ਵਿੱਚ ਸਹਾਈ ਹੁੰਦਾ ਹੈ। ਤਾਂ ਵੈਸੇ ਤਾਂ ਪੁਆਇੰਟ ਪੱਚੀ ਨੰਬਰ ਹੀ ਸਾਨੂੰ ਮਾਤ ਪਾ ਜਾਂਦੇ ਹਨ। ਤਾਂ ਦੋਸਤੋ, ਬਾਕੀ ਤੁਹਾਨੂੰ ਸਭ ਕੁਝ ਪਤਾ ਹੈ। ਤਾਂ ਆਪਾਂ ਗੱਲ ਕਰਦੇ ਹਾਂ ਬਾਦਲ ਦੀ, PARKASH SINGH BADAL ਦੀ। ਤਾਂ PARKASH SINGH BADAL ਦੇ ਜੋ ਸਾਡੇ ਕੁਐਸਚਨ ਬਣਨਗੇ, ਕਿਉਂਕਿ ਸਾਬਕਾ ਮੁੱਖ ਮੰਤਰੀ ਜੀ ਦੀ ਡੈਥ ਹੋਈ ਹੈ, ਤਾਂ ਤਾਂ ਜਿੰਨੇ ਵੀ ਦੋਸਤੋ ਸੰਬੰਧਿਤ ਕੁਐਸਚਨ ਹਨ ਸਾਰੇ ਕਰਾਵਾਂਗਾ ਤੇ ਪੇਪਰ ਵਿੱਚ ਤੁਹਾਨੂੰ ਦੇਖਣ ਨੂੰ ਮਿਲਣਗੇ। ਤਾਂ ਦੋਸਤੋ, ਆਪਾਂ ਦੇਖਦੇ ਹਾਂ, ਚੱਲਦੇ ਹਾਂ ਪਹਿਲੇ ਕੁਐਸਚਨ ਵੱਲ। ਤੇ ਪਹਿਲਾ ਕੁਐਸਚਨ ਕਹਿੰਦਾ ਹੈ, PARKASH SINGH BADAL ਦਾ ਜਨਮ ਕਦੋਂ ਹੋਇਆ? ਤਾਂ ਦੋਸਤੋ, ਹੁਣ ਇਹ ਕੁਐਸਚਨ ਤੁਹਾਨੂੰ ਦੇਖਣ ਨੂੰ ਮਿਲੇਗਾ। ਤਾਂ ਇਹ ਕੀ ਹੈ, ਸਾਨੂੰ ਡੇਟਸ ਯਾਦ ਹੋਣੀਆਂ ਚਾਹੀਦੀਆਂ ਹਨ, ਉਹਨਾਂ ਨੇ ਕਨਫਿਊਜ਼ ਕੀਤਾ ਹੈ। ਤਾਂ ਇਸ ਦਾ ਆਨਸਰ ਹੈ ਦੋਸਤੋ ਅੱਠ ਦਸੰਬਰ ਉੱਨੀ ਸੌ ਸਤਾਈ ਇਸ ਦਾ ਕੀ ਹੈ ਆਨਸਰ ਹੈ। ਉਸ ਤੋਂ ਅਗਲਾ ਕੁਐਸਚਨ ਹੈ ਦੋਸਤੋ, ਉਹ ਕਹਿੰਦਾ ਹੈ PARKASH SINGH BADAL ਦਾ ਜਨਮ ਕਿੱਥੇ ਹੋਇਆ? ਤਾਂ ਹੁਣ ਲੰਬੀ ਅਤੇ ਬਾਦਲ ਦੋਨੋਂ ਪਏ ਹਨ, ਤਾਂ ਇਹ ਸੌ ਪਰਸੈਂਟ ਹੀ ਸਾਡੇ ਨੈਗੇਟਿਵ ਮਾਰਕਸ ਲਗਾਉਣਗੇ। ਤਾਂ ਦੋਸਤੋ, ਇਸ ਕਰਕੇ ਕਹਿ ਰਹੀ ਬਹੁਤ ਇੰਪੋਰਟੈਂਟ ਕੁਐਸਚਨ ਹਨ। ਤਾਂ ਦੋਸਤੋ, PARKASH SINGH BADAL ਦਾ ਜਨਮ ਹੋਇਆ ਸੀ ਅਬੁਲ ਖੁਰਾਣੇ 'ਚ, ਤਾਂ ਅਬੁਲ ਖੁਰਾਣਾ ਲਾਉਣਾ ਹੈ ਅਸੀਂ, ਉੱਥੇ ਆਪਸ਼ਨ ਦੇ ਕੇ ਅਬੁਲ ਖੁਰਾਣਾ ਲਾਉਣਾ ਹੈ। ਉਸ ਤੋਂ ਅਗਲਾ ਹੈ ਨੈਕਸਟ ਕੁਐਸਚਨ ਹੈ ਦੋਸਤੋ, PARKASH SINGH BADAL ਕਿਹੜੀ ਪਾਰਟੀ ਦੇ ਨਾਲ ਸੰਬੰਧਿਤ ਸਨ? ਤਾਂ ਦੋ ਕੁਐਸਚਨ ਬਣਦੇ ਹਨ, ਤਾਂ ਇੱਕ ਕੁਐਸਚਨ ਤਾਂ ਕਿਹੜੀ ਪਾਰਟੀ ਸੰਬੰਧਿਤ ਹਨ, ਦੂਸਰਾ ਕੀ ਹੈ ਗੱਠਜੋੜ ਕਿਹੜੀ ਪਾਰਟੀ ਨਾਲ ਸੀ। ਤਾਂ ਜੋ ਦੋਸਤੋ ਦੋਨੇ ਕੁਐਸਚਨ ਸਾਡੇ ਲਈ ਇੰਪੋਰਟੈਂਟ ਹਨ। ਗੱਠਜੋੜ ਕਿਹੜੀ ਪਾਰਟੀ ਨਾਲ ਸੀ ਇਹਨਾਂ ਦਾ ਪਹਿਲਾਂ? ਉਹ ਬੀਜੇਪੀ ਦੇ ਨਾਲ ਸੀ, ਜਿਹੜੀ ਇਹਨਾਂ ਦੀ ਜਨਤਾ ਪਾਰਟੀ ਤਾਂ ਉਹ ਆ ਗਿਆ ਸੀ, ਤੇ ਜੋ ਬਾਦਲ ਦੀ ਪਾਰਟੀ ਹੈ ਉਹ ਕਿਹੜੀ ਹੈ? ਸ਼੍ਰੋਮਣੀ ਅਕਾਲੀ ਦਲ, ਜਿਸ ਤੋਂ ਕੀ ਹੈ PARKASH SINGH BADAL ਜਿੱਤਦੇ ਹੁੰਦੇ ਸਨ। ਤਾਂ ਕੁਐਸਚਨ ਆਵੇਗਾ ਦੋਸਤੋ। ਨੈਕਸਟ ਕੁਐਸਚਨ ਵੱਲ ਚੱਲੀਏ ਤਾਂ ਅਸੀਂ ਦੇਖਿਆ ਕਿ PARKASH SINGH BADAL ਪੰਜਾਬ ਦੇ ਕਿੰਨੇ ਵਾਰ ਮੁੱਖ ਮੰਤਰੀ ਬਣੇ ਸਨ? ਤਾਂ ਸਾਰਿਆਂ ਨੂੰ ਪਤਾ ਹੈ ਕਿ ਪੰਜ ਵਾਰ ਬਣੇ ਸਨ, ਤਾਂ ਸਭ ਨੂੰ ਸਿੰਪਲ ਲੱਗੇਗਾ। ਤਾਂ ਦੋਸਤੋ, ਹੁਣ ਆਨਸਰ ਤਾਂ ਇਸਦਾ ਕੀ ਹੋ ਗਿਆ? ਪੰਜ ਹੋ ਗਿਆ। ਤੇ ਜੇਕਰ ਉਹਨਾਂ ਨੇ ਇਹ ਪੁੱਛ ਲਿਆ ਕਿ ਇੰਨੇ ਤੋਂ ਇੰਨੇ ਸਾਲ ਪੁੱਛੇਗਾ ਤਾਂ ਉਸ ਵਿੱਚ ਕਿਹੜਾ ਮੁੱਖ ਮੰਤਰੀ ਬਣਿਆ ਹੈ, ਤਾਂ ਉੱਥੇ ਜਾ ਕੇ ਅਸੀਂ ਮਾਰ ਖਾ ਜਾਂਦੇ ਹਾਂ। ਤਾਂ ਦੋਸਤੋ, ਆਹ ਡੇਟ ਯਾਦ ਕਰ ਲਵੋ, ਉੱਨੀ ਸੌ ਸੱਤਰ ਤੋਂ ਇਕਹੱਤਰ ਤੱਕ ਇੱਕ ਵਾਰ ਮੁੱਖ ਮੰਤਰੀ ਬਣਿਆ ਸੀ। ਫੇਰ ਬਣਿਆ ਸੀ ਉੱਨੀ ਸੌ ਸਤੱਤਰ ਤੋਂ ਲੈ ਕੇ ਉੱਨੀ ਸੌ ਅੱਸੀ ਤੱਕ ਦੂਸਰੀ ਵਾਰ ਬਣਿਆ ਸੀ। ਤੀਸਰੀ ਵਾਰ ਉੱਨੀ ਸੌ ਸਤਾਨਵੇਂ ਤੋਂ ਦੋ ਹਜ਼ਾਰ ਦੋ, ਕਿਉਂਕਿ ਦੋ ਹਜ਼ਾਰ ਦੋ ਤੋਂ ਸੱਤ ਤੱਕ ਦਾ ਕੀ ਹੈ, ਕਾਂਗਰਸ ਆ ਗਈ ਸੀ, ਅਤੇ ਦੋ ਹਜ਼ਾਰ ਸੱਤ ਤੋਂ ਕੀ ਹੋ ਗਿਆ ਦੋ ਹਜ਼ਾਰ ਬਾਰਾਂ, ਇੱਕ ਦੋ ਤਿੰਨ ਚਾਰ ਤੇ ਇੱਕ ਰਹਿ ਗਿਆ, ਤੇ ਉਹ ਕਿਹੜਾ ਰਹਿ ਗਿਆ ਸਾਡਾ ਦੋ ਹਜ਼ਾਰ ਬਾਰਾਂ ਤੋਂ ਦੋ ਹਜ਼ਾਰ ਸਤਾਰਾਂ। ਤਾਂ ਦੋਸਤੋ, ਇਹ ਡੇਟ ਸਾਨੂੰ ਪਤਾ ਹੋਣੀ ਚਾਹੀਦਾ ਹਨ, ਕਿਉਂਕਿ ਇਹਨਾਂ ਦਾ ਕੁਐਸਚਨ ਬਣੇਗਾ। ਤੇ ਬਾਕੀ ਕੁਐਸਚਨ ਦੋਸਤੋ ਇੱਕ ਇਹ ਵੀ ਬਣ ਸਕਦਾ ਹੈ, ਕਿਉਂਕਿ ਇੰਪੋਰਟੈਂਟ ਹੈ ਤਾਂ ਇੰਪੋਰਟੈਂਟ ਕਰਕੇ ਕੀ ਹੈ, ਕੁਐਸਚਨ ਹੋਰ ਵੀ ਬਣ ਸਕਦਾ ਹੈ। ਤਾਂ ਹੋਰ ਕੁਐਸਚਨ ਹੈ ਦੋਸਤੋ, ਹੁਣ ਸਾਡਾ ਕੁਐਸਚਨ ਇਹ ਵੀ ਬਣ ਸਕਦਾ ਹੈ ਕਿ ਆਪੋਜੀਸ਼ਨ ਪਾਰਟੀ ਵਿੱਚ ਵਿਰੋਧੀ ਧਿਰ ਦੇ ਨੇਤਾ ਵਜੋਂ ਐਲ ਓ ਪੀ, ਮਤਲਬ ਕੀ ਹੈ L O P, leader of of opposition ਕਿਹੜੇ ਕਿਹੜੇ ਸਾਲ ਰਹੇ ਹਨ, ਤਾਂ ਇਹ ਵੀ ਪਤਾ ਹੋਣਾ ਚਾਹੀਦਾ ਹੈ। ਤਾਂ ਡੇਟ ਯਾਦ ਰੱਖਣੀ ਹੈ ਤੁਸੀਂ, ਉੱਨੀ ਸੌ ਬਹੱਤਰ ਤੋਂ ਉੱਨੀ ਸੌ ਸਤੱਤਰ ਤੱਕ ਰਹੇ ਸਨ, ਐਲ ਓ ਪੀ ਰਹੇ ਸਨ, ਉੱਨੀ ਸੌ ਅੱਸੀ ਤੋਂ ਉੱਨੀ ਸੌ ਤਰਾਸੀ ਅਤੇ ਦੋ ਹਜ਼ਾਰ ਦੋ ਤੋਂ, ਇਹ ਤਾਂ ਯਾਦ ਰੱਖਣਾ ਹੈ, ਦੋ ਹਜ਼ਾਰ ਦੋ ਤੋਂ ਦੋ ਹਜ਼ਾਰ ਸੱਤ ਤੱਕ ਰਹੇ ਸਨ, ਕਿਉਂਕਿ ਕਾਂਗਰਸ ਦੀ ਸਰਕਾਰ ਸੀ। ਤਾਂ ਦੋਸਤੋ, ਲੀਡਰ ਆਫ ਆਪੋਜੀਸ਼ਨ ਵੀ ਯਾਦ ਰੱਖਣਾ ਹੈ, ਇਕੱਲਾ ਪੰਜ ਵਾਰ ਨਹੀਂ ਯਾਦ ਰੱਖਣਾ। ਤਾਂ ਇਹ ਇੰਪੋਰਟੈਂਟ ਹੈ। ਜੇਕਰ ਦੋਸਤੋ ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਕਰਨਾ ਤੇ ਵੱਧ ਤੋਂ ਵੱਧ ਸ਼ੇਅਰ ਕਰ ਦੇਵੋ। ਕਮੈਂਟ ਦੇ ਵਿੱਚ ਤੁਸੀਂ ਦੱਸਣਾ ਹੈ ਕਿ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਤਾਂ ਦੋਸਤੋ, ਆਪਾਂ ਚੱਲਦੇ ਹਾਂ, ਮੂਵ ਕਰਦੇ ਹਾਂ ਨੈਕਸਟ ਕੁਐਸਚਨ ਵੱਲ। ਨੈਕਸਟ ਕੁਐਸਚਨ ਕਹਿੰਦਾ ਹੈ, ਪੰਜਾਬ ਦੇ ਸਭ ਤੋਂ ਵੱਧ ਵਾਰ ਬਣਨ ਵਾਲੇ ਮੁੱਖ ਮੰਤਰੀ ਕੌਣ ਸਨ? ਤਾਂ ਸਿੱਧਾ ਹੀ ਫੈਕਚੁਅਲ ਕੁਐਸਚਨ ਹੈ, ਉਹ ਕੀ ਹੈ? PARKASH SINGH BADAL ਸਨ, ਕਿਉਂਕਿ ਪੰਜ ਵਾਰ ਬਣੇ ਹਨ। ਤਾਂ ਕੀ ਹੈ, ਕੁਐਸਚਨ ਬਣੇਗਾ। ਬਟ ਦੋਸਤੋ, ਕੁਐਸਚਨ ਹੁਣ ਇਹਨਾਂ ਦੇ ਵਿੱਚੋਂ ਇਹ ਵੀ ਆ ਸਕਦਾ ਹੈ ਕਿ ਭਾਸ਼ਾ ਦੇ ਆਧਾਰ ਤੇ ਜਦੋਂ ਵੰਡ ਹੋਈ ਸੀ ਤਾਂ ਉਦੋਂ ਮੁੱਖ ਮੰਤਰੀ ਕੌਣ ਬਣਿਆ ਸੀ? ਤਾਂ ਉੱਨੀ ਸੌ ਛਿਆਹਠ ਦੇ ਵਿੱਚ ਜੋ ਮੁੱਖ ਮੰਤਰੀ ਬਣਿਆ ਸੀ ਉਹ ਗੁਰਮੁਖ ਸਿੰਘ ਮੁਸਾਫਿਰ ਸੀ। ਭਾਸ਼ਾ ਦੇ ਆਧਾਰ ਤੇ ਵੰਡ ਸੀ। ਤਾਂ ਇਹੀ ਸਾਡਾ ਕੀ ਹੈ, ਕੁਐਸਚਨ ਬਣ ਸਕਦਾ ਹੈ। ਅਤੇ ਉਸ ਤੋਂ ਪਹਿਲਾਂ ਜਦੋਂ ਭਾਰਤ ਆਜ਼ਾਦ ਹੋਇਆ ਸੀ ਤਾਂ ਉਦੋਂ ਕੌਣ ਬਣਿਆ ਸੀ, ਉਹ ਤੁਸੀਂ ਮੈਨੂੰ ਕਮੈਂਟ ਬਾਕਸ 'ਚ ਦੱਸਣਾ ਹੈ, ਕਿਉਂਕਿ ਇਹ ਸਾਰਿਆਂ ਨੂੰ ਯਾਦ ਹੈ ਕਿਹੜਾ ਸਭ ਤੋਂ ਪਹਿਲਾਂ ਮੁੱਖ ਮੰਤਰੀ ਹੋਇਆ ਸਾਡਾ, ਉਹ ਤੁਸੀਂ ਦੱਸਣਾ ਹੈ। ਦੋਸਤੋ, ਇੱਕ ਹੋਰ ਗੱਲ ਦੱਸ ਦਵਾਂ ਇਸ ਦੇ ਨਾਲ ਰਿਲੇਟਡ, ਜੇਕਰ ਆ ਜਾਵੇ ਕਿ ਸਭ ਤੋਂ ਵੱਧ ਸਮਾਂ ਐਮਰਜੈਂਸੀ ਕਿੱਥੇ ਲੱਗੀ, ਤਾਂ ਉਹ ਪੰਜਾਬ 'ਚ ਹੀ ਲੱਗੀ ਸੀ। ਤਾਂ ਬਾਦਲ ਦੇ ਨਾਲ ਰਿਲੇਟਡ ਕੁਐਸਚਨ ਹਨ। ਤਾਂ ਦੋਸਤੋ, ਮਤਲਬ ਕਿ ਇਹ ਪੰਜਾਬ ਦੇ ਨਾਲ ਰਿਲੇਟਡ ਕੁਐਸਚਨ ਹਨ। ਤਾਂ ਆਪਾਂ ਮੂਵ ਕਰਦੇ ਹਾਂ ਨੈਕਸਟ ਕੁਐਸਚਨ ਵੱਲ। ਨੈਕਸਟ ਕੁਐਸਚਨ ਕਹਿੰਦਾ ਹੈ, ਬਾਦਲ ਦੁਆਰਾ ਵਿਧਾਨ ਸਭਾ ਦੀ ਚੋਣ ਪਹਿਲੀ ਵਾਰ ਕਦੋਂ ਲੜੀ ਗਈ? ਤਾਂ ਦੋਸਤੋ ਦੇਖੋ, ਹੁਣ ਇਹ ਕੁਐਸਚਨ ਹੈ ਬਹੁਤ ਹੀ ਜ਼ਿਆਦਾ ਇੰਪੋਰਟੈਂਟ। ਵਿਧਾਨ ਸਭਾ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਕੀ ਹੈ, ਵਿਧਾਨ ਸਭਾ ਦਾ ਕੀ ਹੈ, ਅਨੁਛੇਦ ਪਤਾ ਹੋਣਾ ਚਾਹੀਦਾ ਹੈ। ਵਿਧਾਨ ਸਭਾ ਦਾ ਅਨੁਛੇਦ ਤਾਂ ਸਾਨੂੰ ਕੀ ਹੈ, ਵਿਧਾਨ ਮੰਡਲ, ਮਤਲਬ ਕਿ ਜਿਸ ਤਰ੍ਹਾਂ ਉੱਤੇ ਸੰਸਦ ਹੁੰਦੀ ਹੈ, ਰਾਜਾਂ ਵਿੱਚ ਵਿਧਾਨ ਮੰਡਲ ਹੁੰਦਾ ਹੈ। ਇਸ ਦੇ ਕੀ ਹਨ, ਦੋ ਸਦਨ ਹੁੰਦੇ ਹਨ। ਇੱਕ ਤਾਂ ਵਿਧਾਨ ਪ੍ਰੀਸ਼ਦ ਹੁੰਦਾ ਹੈ ਤੇ ਦੂਜਾ ਕਿਹੜਾ ਹੁੰਦਾ ਹੈ, ਵਿਧਾਨ ਸਭਾ ਹੁੰਦਾ ਹੈ। ਤਾਂ ਦੋਸਤੋ, ਆਹ ਦੋ ਸਦਨ ਹੁੰਦੇ ਹਨ ਸਾਡੇ। ਤੁਸੀਂ ਯਾਦ ਰੱਖਣਾ ਹੈ ਸੰਸਦ ਦੀ ਜਗ੍ਹਾ ਵਿਧਾਨ ਮੰਡਲ, ਕਿਉਂਕਿ ਅਸੀਂ ਰਾਜ ਦੇ ਵਿੱਚ ਰਹਿ ਰਹੇ ਹਾਂ, ਪ੍ਰੀਸ਼ਦ ਤੇ ਵਿਧਾਨ ਪ੍ਰੀਸ਼ਦ ਤੇ ਵਿਧਾਨ ਸਭਾ। ਤਾਂ ਇਸ ਦਾ ਆਰਟੀਕਲ ਹੈ ਜੋ ਉਹ ਹੈ ਇੱਕ ਸੌ ਅਠਾਸੀ, ਇੱਕ ਸੌ ਉਣਾਸਠ ਤੇ ਇੱਕ ਸੌ ਸੱਤਰ। ਤਾਂ ਯਾਦ ਰੱਖਣਾ ਹੈ, ਵਿਧਾਨ ਸਭਾ ਦਾ ਆਰਟੀਕਲ ਹੈ ਇੱਕ ਸੌ ਸੱਤਰ ਹੈ, ਵਿਧਾਨ ਪ੍ਰੀਸ਼ਦ ਦਾ ਇੱਕ ਸੌ ਉਣਹੱਤਰ ਹੈ ਤੇ ਇੱਕ ਸੌ ਅਠਾਹਠ ਹੈ ਜੋ ਉਹ ਕੀ ਹੈ, ਸਾਡਾ ਵਿਧਾਨ ਮੰਡਲ ਦਾ ਹੈ। ਤਾਂ ਦੋਸਤੋ, ਬਹੁਤ ਇੰਪੋਰਟੈਂਟ ਕੁਐਸਚਨ ਹੈ ਇਹ ਪੋਲੀਟੀਕਲ ਦਾ। ਤਾਂ ਆਨਸਰ ਇਸ ਦਾ ਹੈ ਉੱਨੀ ਸੌ ਸਤਵੰਜਾ ਦੇ ਵਿੱਚ ਪਹਿਲੀ ਵਾਰ ਚੋਣ ਲੜੀ ਗਈ ਸੀ। ਮੂਵ ਕਰਦੇ ਹਾਂ ਨੈਕਸਟ ਕੁਐਸਚਨ ਵੱਲ। ਤਾਂ ਦੋਸਤੋ, ਅਗਲਾ ਕੁਐਸਚਨ ਕਹਿੰਦਾ ਹੈ, ਪੰਜਾਬ ਵਿੱਚੋਂ ਵਿਧਾਨ ਪ੍ਰੀਸ਼ਦ ਨੂੰ ਖਤਮ ਕਿਸ ਨੇ ਕੀਤਾ ਸੀ? ਵਿਧਾਨ ਪ੍ਰੀਸ਼ਦ ਦਾ ਕੁਐਸਚਨ ਬਣਿਆ ਸੀ punjabpolice ਦੇ ਵਿੱਚ ਪਿਛਲੀ ਵਾਰ, ਤਾਂ ਐਤਕੀ ਵੀ ਬਣੇਗਾ। ਬਟ ਕੀ ਹੈ, ਐਤਕੀ ਕਿਉਂ ਬਣੇਗਾ? ਕਿਉਂਕਿ PARKASH SINGH BADAL ਨਾਲ ਰਿਲੇਟਡ ਹੈ। ਤਾਂ ਪ੍ਰੀਸ਼ਦ ਨੂੰ ਭੰਗ ਕੀਤਾ ਸੀ PARKASH SINGH BADAL ਨੇ। ਤਾਂ ਦੂਜੀ ਗੱਲ ਹੈ, ਵਿਧਾਨ ਪ੍ਰੀਸ਼ਦ ਦਾ ਆਰਟੀਕਲ ਤੁਹਾਨੂੰ ਮੈਂ ਹੁਣੇ ਪਿੱਛੇ ਦੱਸਿਆ ਹੈ ਕੀ ਹੈ, ਇੱਕ ਸੌ ਉਣਹੱਤਰ ਹੈ ਅਤੇ ਇੱਕ ਬਟਾ ਤਿੰਨ ਮੈਂਬਰ ਕੀ ਹਨ, ਉਹ ਵਿਧਾਨ ਸਭਾ ਦੇ ਹੋਣੇ ਜ਼ਰੂਰੀ ਹਨ। ਵੱਧ ਤੋਂ ਵੱਧ ਇੱਕ ਬਟਾ ਤਿੰਨ ਮੈਂਬਰ ਹੀ ਹੋ ਸਕਦੇ ਹਨ ਵਿਧਾਨ ਪ੍ਰੀਸ਼ਦ ਦੇ। ਤੇ ਪੰਜਾਬ ਦੇ ਵਿੱਚ ਵਿਧਾਨ ਪ੍ਰੀਸ਼ਦ ਨਹੀਂ ਹੈ, ਮਤਲਬ ਕੀ ਹੈ, ਇੱਕ ਸਦਨੀ ਹੈ, ਦੋ ਸਦਨੀ ਨਹੀਂ ਹੈ। ਤਾਂ ਆਰਟੀਕਲ ਇੱਕ ਸੌ ਉਣਹੱਤਰ ਦੇ ਵਿੱਚ ਵਿਧਾਨ ਪ੍ਰੀਸ਼ਦ ਆਉਂਦੀ ਹੈ, ਉਸ ਨੂੰ ਖਤਮ ਕਰ ਦਿੱਤਾ ਸੀ PARKASH SINGH BADAL ਨੇ। ਤਾਂ ਇਹ ਕੁਐਸਚਨ ਬਣੇਗਾ ਦੋਸਤੋ। ਉਸ ਤੋਂ ਅੱਗੇ ਚੱਲਦੇ ਹਾਂ ਆਪਾਂ, ਪੰਜਾਬ ਵਿੱਚ ਵਿਧਾਨ ਪ੍ਰੀਸ਼ਦ ਨੂੰ ਕਦੋਂ ਖਤਮ ਕੀਤਾ ਗਿਆ? ਇਹ punjabpolice ਦੇ ਵਿੱਚ ਕੁਐਸਚਨ ਬਣਿਆ ਸੀ। ਤਾਂ ਦੋਸਤੋ, ਇਸ ਦਾ ਆਨਸਰ ਹੈ ਜੋ ਉਹ ਹੈ ਉੱਨੀ ਸੌ ਉਣਹੱਤਰ ਤੋਂ ਸੱਤਰ। ਮਤਲਬ ਕੀ ਹੈ, ਜਾਂ ਆਪਸ਼ਨ 'ਚ ਉੱਨੀ ਸੌ ਉਣਹੱਤਰ ਦਿਸੇਗੀ ਜਾਂ ਸੱਤਰ ਦਿਸੇਗੀ, ਦੋਨੋਂ ਆਪਸ਼ਨਾਂ ਨਹੀਂ ਦਿਸਣਗੀਆਂ। ਤਾਂ ਉੱਨੀ ਸੌ ਉਣਹੱਤਰ ਦੇ ਵਿੱਚ ਜਾਂ ਉੱਨੀ ਸੌ ਸੱਤਰ ਦੇ ਵਿੱਚ, ਮਤਲਬ ਕਿ ਦੋ ਆਪਸ਼ਨਾਂ ਚੋਂ ਇੱਕ ਆਪਸ਼ਨ ਮਿਲੇਗੀ। ਤਾਂ ਇਸ ਕਰਕੇ ਮੈਂ ਓਬਲੀਕ ਪਾਇਆ, ਕਿਉਂਕਿ punjabpolice ਦਾ ਪੇਪਰ ਹੋਇਆ ਸੀ ਉੱਨੀ ਸੌ ਉਣਹੱਤਰ ਕਿਹਾ ਸੀ, ਬਟ ਉੱਨੀ ਸੌ ਸੱਤਰ ਦੇ ਵਿੱਚ ਕੀ ਹੈ, ਭੰਗ ਕੀਤੀ ਗਈ ਸੀ ਵਿਧਾਨ ਪ੍ਰੀਸ਼ਦ। ਉਸ ਤੋਂ ਅਗਲਾ ਕੁਐਸਚਨ ਹੈ ਦੋਸਤੋ, ਉਹ ਕਹਿੰਦਾ ਹੈ, PARKASH SINGH BADAL ਪਹਿਲੀ ਵਾਰ ਪੰਜਾਬ ਪੰਜਾਬ ਦੇ ਮੁੱਖ ਮੰਤਰੀ ਕਦੋਂ ਬਣੇ ਸਨ? ਤਾਂ ਪਹਿਲੀ ਵਾਰ ਤਾਂ ਤੁਹਾਨੂੰ ਮੈਂ ਹੁਣੇ ਦੱਸ ਕੇ ਹਟਿਆ ਹਾਂ ਕਿ ਕੀ ਹੈ ਇਸ ਦਾ ਆਨਸਰ, ਜੋ ਹੈ ਉੱਨੀ ਸੌ ਸੱਤਰ ਆਵੇਗਾ। ਮੁੱਖ ਮੰਤਰੀ ਬਣੇ ਸਨ ਤਾਂ ਉੱਨੀ ਸੌ ਸੱਤਰ ਇਕਹੱਤਰ 'ਚ ਹੀ ਪਹਿਲੀ ਵਾਰ ਮੁੱਖ ਮੰਤਰੀ ਬਣੇ ਸਨ। ਉੱਨੀ ਸੌ ਸਤਵੰਜਾ ਦੇ ਵਿੱਚ ਤਾਂ ਕੀ ਹਨ, ਇਹ ਪਹਿਲੀ ਵਾਰ ਇਲੈਕਸ਼ਨ ਲੜੇ ਸੀ। ਤਾਂ ਉਸ ਤੋਂ ਅਗਲਾ ਕੁਐਸਚਨ ਹੈ ਦੋਸਤੋ, ਜੋ ਕਿ ਇਸ ਵੀਡੀਓ ਦਾ ਲਾਸਟ ਕੁਐਸਚਨ ਹੈ ਅਤੇ ਬਹੁਤ ਇੰਪੋਰਟੈਂਟ ਕੁਐਸਚਨ ਵੀ ਹੈ, PARKASH SINGH BADAL ਪੰਜਾਬ ਦੇ ਆਖਰੀ ਵਾਰ ਮੁੱਖ ਮੰਤਰੀ ਕਦੋਂ ਬਣੇ ਸਨ? ਤਾਂ ਸਾਰਿਆਂ ਨੂੰ ਪਤਾ ਹੋਣ ਦੇ ਬਾਅਦ ਵੀ ਗਲਤ ਕਰਕੇ ਆਉਣਗੇ। ਤਾਂ ਆਖਰੀ ਵਾਰ ਮੁੱਖ ਮੰਤਰੀ ਕਦੋਂ ਬਣੇ ਸਨ? ਤਾਂ ਦੋਸਤੋ, ਇਸ ਦਾ ਆਨਸਰ ਕੀ ਹੈ? ਦੋ ਹਜ਼ਾਰ ਬਾਰਾਂ ਹੈ, ਪਰ ਬਹੁਤ ਜ਼ਿਆਦਾ ਜਾਣੇ ਦੋ ਹਜ਼ਾਰ ਸਤਾਰਾਂ ਲਾ ਕੇ ਆਉਣਗੇ। ਦੋ ਹਜ਼ਾਰ ਸਤਾਰਾਂ 'ਚ ਤਾਂ ਉਹਨਾਂ ਦਾ ਕਾਰਜਕਾਲ ਖਤਮ ਹੋ ਗਿਆ ਸੀ। ਤਾਂ ਮੁੱਖ ਮੰਤਰੀ ਕਦੋਂ ਬਣੇ ਸਨ ਆਖਰੀ ਵਾਰ? ਪੰਜਵੀਂ ਵਾਰ, ਮਤਲਬ ਕਿ ਦੋ ਹਜ਼ਾਰ ਬਾਰਾਂ 'ਚ ਬਣੇ ਸਨ। ਤਾਂ ਇਹ ਸੀ ਇੰਪੋਰਟੈਂਟ ਕੁਐਸਚਨ ਦੋਸਤੋ। ਇਸ ਤਰ੍ਹਾਂ ਦੇ ਕੁਐਸਚਨ ਹੋਣਗੇ ਤੇ ਬਾਕੀ ਜਿਹੜੇ ਕੁਐਸਚਨ ਰਹਿ ਗਏ ਉਹ ਵੀ ਮੈਂ ਲੈ ਕੇ ਆਵਾਂਗਾ, ਜੋ ਕਿ PARKASH SINGH BADAL ਦੇ ਨਾਲ ਰਿਲੇਟਡ ਹੋਣਗੇ। ਤਾਂ ਜੇਕਰ ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਕਰਨਾ, ਕਮੈਂਟ ਕਰਨਾ, ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ। ਸੋ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।